ਅੱਜ ਪੰਜਾਬ ਦੇ ਵਿੱਚ ਨਿੱਜੀਕਰਨ ਦੇ ਵਿਰੋਧ ਦੇ ਵਿੱਚ Panbus ਤੇ PRTC ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਬੱਸ ਸਟੈਂਡਾਂ ਨੂੰ ਜਾਮ ਕਰ ਦਿੱਤਾ ਗਿਆ। ਤਾਂ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸੰਗਰੂਰ ਬੱਸ ਸਟੈਂਡ ਦੇ ਵਿੱਚ ਬੱਸਾਂ ਜਾਮ ਕਰ ਦਿੱਤੀਆਂ ਨੇ। ਅੱਜ ਦੇ ਪੈਟਰੋਲ ਦੀਆਂ ਬੋਤਲਾਂ ਹੱਥਾਂ ਦੇ ਵਿੱਚ ਲੈ ਕੇ ਅੱਜ ਸਵੇਰ ਤੋਂ ਹੀ ਉਹ ਬੱਸ ਸਟੈਂਡ ਦੇ ਸਾਹਮਣੇ ਬੈਠ ਗਏ ਨੇ ਅਤੇ ਭਾਰੀ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਆਗੂਆਂ ਨੂੰ ਅੱਜ ਸਵੇਰੇ ਹੀ ਪੁਲਿਸ ਦੇ ਵੱਲੋਂ ਚੱਕ ਲਿਆ ਗਿਆ ਤੇ ਅੱਜ 28 ਤਰੀਕ ਹੈ ਤੇ ਅੱਜ ਕਿਲੋਮੀਟਰ ਸਕੀਮ ਦਾ ਟੈਂਡਰ ਸਰਕਾਰ ਦੇ ਵੱਲੋਂ ਖੋਲ੍ਹਿਆ ਜਾਣਾ ਸੀ, ਜਿਸ ਦਾ ਅਸੀਂ ਵਿਰੋਧ 11 ਵਜੇ ਤੋਂ ਲੈ ਕੇ 1 ਵਜੇ ਤੱਕ ਸ਼ਾਂਤਮਈ ਧਰਨਾ ਦੇਣਾ ਸੀ। ਪਰ ਅੱਜ ਸਵੇਰੇ 4 ਵਜੇ ਹੀ ਸਾਡੇ ਆਗੂਆਂ ਨੂੰ ਪੁਲਿਸ ਨੇ ਜ਼ੋਰ ਜ਼ਬਰਦਸਤੀ ਦੇ ਨਾਲ ਚੁੱਕ ਲਿਆ, ਜਿਸ ਕਾਰਨ ਅਸੀਂ ਸੰਗਰੂਰ ਬੱਸ ਸਟੈਂਡ ਦੀਆਂ ਸਾਰੀਆਂ ਬੱਸਾਂ ਬੰਦ ਕਰ ਦਿੱਤੀਆਂ ਨੇ ਅਤੇ ਪੈਟਰੋਲ ਦੀਆਂ ਬੋਤਲਾਂ ਹੱਥਾਂ ਵਿੱਚ ਅਸੀਂ ਫੜ ਲਈਆਂ ਨੇ ਕਿ ਪ੍ਰਸ਼ਾਸਨ ਸਾਡੇ ਨਾਲ ਧੱਕਾ ਨਾ ਕਰ ਸਕੇ ਤੇ ਜੇਕਰ ਧੱਕਾ ਕੀਤਾ ਤਾਂ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਭਾਰੀ ਪੁਲਿਸ ਬਲ ਤਾਇਨਾਤ ਹੈ ਤੇ ਬੱਸ ਸਟੈਂਡ ਦੇ ਅੱਗੇ ਬੱਸ ਨੂੰ ਟੇਢਾ ਕਰਕੇ ਲਗਾ ਦਿੱਤਾ ਗਿਆ ਤੇ ਸਾਰੀਆਂ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਨੇ।
ਗੱਡੀਆਂ ਦੇ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪੰਜਾਬ Roadways Punbus PRTC contract worker union Sangrur depot ਤੋਂ ਸੈਕਟਰੀ ਹੈ ਜੀ ਮੈਂ।
ਅੱਜ ਤੁਸੀਂ ਧਰਨਾ ਲਗਾਇਆ, ਹੱਥ ਵਿੱਚ ਬੋਤਲਾਂ ਪੈਟਰੋਲ ਦੀਆਂ, ਕੀ ਕਾਰਨ ਹੈ?
ਇਹਦਾ ਕਾਰਨ ਇਹੀ ਹੈ ਜੀ ਵੀ ਬਿਲਕੁਲ ਸਾਡਾ ਅੱਜ ਕੋਈ ਵੀ ਪ੍ਰੋਗਰਾਮ ਨਹੀਂ ਸੀਗਾ ਧਰਨਾ ਲਗਾਉਣ ਦਾ ਜਾਂ ਬੱਸਾਂ ਬੰਦ ਕਰਨ ਦਾ। ਅੱਜ 28 ਤਰੀਕ ਆ, 28 ਤਰੀਕ ਨੂੰ Panbus ਦੇ ਵਿੱਚ ਜੋ ਕਿਲੋਮੀਟਰ ਗੱਡੀਆਂ ਨੇ ਉਹਨਾਂ ਦਾ ਟੈਂਡਰ ਖੋਲ੍ਹਿਆ ਜਾਣਾ ਸੀ, ਜਦ ਕਿ ਜਥੇਬੰਦੀ ਨੇ ਅੱਜ ਤੋਂ 15 ਦਿਨ ਪਹਿਲਾਂ ਹੀ ਕਾਲ ਦੇ ਦਿੱਤੀ ਸੀ ਵੀ 28 ਤਰੀਕ ਨੂੰ 11 ਵਜੇ ਤੋਂ ਲੈ ਕੇ 1 ਵਜੇ ਤੱਕ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਗੇਟ ਰੈਲੀਆਂ ਕੀਤੀਆਂ ਜਾਣਗੀਆਂ, ਕੋਈ ਵੀ ਸਰਵਿਸ ਨੂੰ ਪ੍ਰਭਾਵਿਤ ਨਹੀਂ ਕੀਤਾ ਜਾਊ, ਕਹਿਣ ਦਾ ਭਾਵ ਕੋਈ ਸਰਵਿਸ ਬੰਦ ਨਹੀਂ ਕੀਤੀ ਜਾਊਗੀ। ਪਰ ਅੱਜ ਮਜਬੂਰਨ ਜੋ ਸਾਡੇ ਆਗੂ ਸਾਹਿਬਾਨ ਨੇ, ਖੁਦ ਮੇਰੇ ਘਰ ਵੀ ਰਾਤ ਪੁਲਿਸ ਨੇ ਰੇਡ ਮਾਰੀ ਹੈ, ਸਾਡੇ ਆਗੂ ਸਾਹਿਬਾਨਾਂ ਨੂੰ, ਜਥੇਬੰਦੀ ਦੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਰਾਤ ਅਰੈਸਟ ਕੀਤਾ ਗਿਆ ਗਾ, ਜਿਸ ਦੇ ਵਿਰੋਧ ਦੇ ਵਿੱਚ ਅੱਜ PRTC Punbus ਮੁਕੰਮਲ ਅਸੀਂ ਬੱਸ ਸਟੈਂਡ ਗੱਡੀਆਂ ਰੋਡਾਂ 'ਤੇ ਟੇਢੀਆਂ ਕਰਕੇ ਪੈਟਰੋਲ ਦੀਆਂ ਬੋਤਲਾਂ ਹੱਥ 'ਚ ਲੈ ਕੇ ਬੰਦ ਕੀਤਾ। ਇਹ ਪੈਟਰੋਲ ਦੀਆਂ ਬੋਤਲਾਂ ਅਸੀਂ ਤਾਂ ਲਈਆਂ ਨੇ, ਜੇ ਕੋਈ ਪੁਲਿਸ ਪ੍ਰਸ਼ਾਸਨ ਸਾਡਾ ਧੱਕਾ ਕਰਦੀ ਆ, ਅਸੀਂ ਖੁਦ ਨੂੰ ਅੱਗ ਲਾ ਕੇ ਇਹਨਾਂ ਨੂੰ ਜੱਫੀਆਂ ਪਾ ਕੇ ਖੁਦ ਵੀ ਮਰਾਂਗੇ, ਨਾਲ ਪ੍ਰਸ਼ਾਸਨ ਨੂੰ ਵੀ ਮਾਰਾਂਗੇ। ਪਰ ਅਸੀਂ ਅੱਜ ਸਾਡੇ ਕਹਿ ਦਈਏ ਵੀ ਅਦਾਰੇ ਦੀ ਲੜਾਈ ਆ, ਅਦਾਰੇ ਨੂੰ ਬਚਾਉਣ ਦੀ ਲੜਾਈ ਆ। ਕਿਲੋਮੀਟਰ ਗੱਡੀਆਂ ਸਾਡੇ ਅਦਾਰੇ ਨੂੰ ਘੁਣ ਖਾਂਦੀਆਂ ਨੇ। ਵੀ ਜਿਹੜੀ ਨਿਕੰਮੀ ਸਰਕਾਰ ਆ ਭਗਵੰਤ ਮਾਨ ਦੀ, ਜੋ ਵੱਡੇ ਵੱਡੇ ਵਾਅਦੇ ਕਰਕੇ ਸਾਡੇ ਨਾਲ ਸੱਤਾ ਦੇ ਵਿੱਚ ਆਈ ਸੀ, 4 ਸਾਲ ਹੋ ਚੁੱਕੇ ਨੇ, ਅਦਾਰੇ ਦੇ ਵਿੱਚ ਇੱਕ ਵੀ ਆਪਣੀ ਮਾਲਕੀ ਵਾਲੀ ਬੱਸ ਨਵੀਂ ਪਾਈ ਨਹੀਂ ਪਾਈ। ਜੋ ਤੁਸੀਂ ਵੱਡੇ ਵੱਡੇ ਸਟੀਕਰਾਂ ਵਾਲੀਆਂ ਜੋ ਪੈਪਸੂ ਰੋਡਵੇਜ਼ ਲਿਖਿਆ ਹੋਇਆ ਤੁਸੀਂ ਦੇਖਦੇ ਹੋ, ਸਭ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਜੋ ਕਿ ਵੱਡੇ ਵੱਡੇ ਪ੍ਰਾਈਵੇਟ ਘਰਾਣਿਆਂ ਦੀਆਂ ਗੱਡੀਆਂ ਨੇ। ਪਰ ਹੁਣ ਫੇਰ ਇੱਕ ਹੋਰ ਇੱਕ ਲੜੀ ਦੇ ਹੋਰ ਤਹਿਤ ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਆ ਉਹ ਸਾਡੇ ਤੇ ਲੈ ਕੇ ਆਈ ਹੈ ਸਰਕਾਰ।
ਅੱਜ ਸੰਗਰੂਰ ਤੋਂ ਤੁਹਾਡੇ ਬੰਦੇ ਕੁਝ ਅਰੈਸਟ ਕੀਤੇ ਨੇ?
ਅੱਜ ਸੰਗਰੂਰ ਤੋਂ ਸਾਡੇ ਸੂਬਾ ਆਗੂ ਨੂੰ ਤੇ ਸਾਡੇ ਘਰ ਵੀ ਅਰੈਸਟ ਪਈ ਆ, ਸੂਬਾ ਆਗੂ ਜੀ ਅਰੈਸਟ ਕਰੇ ਹੋਏ ਨੇ, ਸਾਡੇ ਵਾਈਸ ਸੂਬਾ ਆਗੂ ਭਵਾਨੀਗੜ੍ਹ ਅਰੈਸਟ ਕਰ ਰੱਖੇ ਨੇ। ਜਿੰਨੇ ਸਾਡੇ ਸਾਥੀਆਂ ਨੇ ਪਹਿਲੇ ਟਾਈਮ ਤੋਂ ਆ ਕੇ ਉਰੇ ਗੱਡੀਆਂ ਖੜ੍ਹਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਅਰੈਸਟ ਕੀਤਾ ਹੋਇਆ ਸਰਕਾਰ ਨੇ, ਇਹਨੇ ਪੁਲਿਸ ਪ੍ਰਸ਼ਾਸਨ ਨੇ।
ਸਮਝਦੇ ਵੀ ਇਹ ਪੈਟਰੋਲ ਗਲਤ ਹੈ ਵੀ ਇਸ ਤਰੀਕੇ ਨਾਲ ਕਿਸੇ ਦੇ?
ਸਾਹਿਬ, ਜਦੋਂ ਸਾਡੀ ਕਹਿ ਦਈਏ ਵੀ ਰੁਜ਼ਗਾਰ ਤੇ ਸਾਡੇ ਭਵਿੱਖ ਤੇ ਸਾਡਾ ਸਾਰਾ ਕੁਝ ਹੀ ਖਤਮ ਹੋ ਰਿਹਾ, ਫਿਰ ਸਾਡੀ ਗਲਤ ਗਲਤ ਕੁਛ ਨਹੀਂ ਦੇਖਦੇ। ਅਸੀਂ ਮਰ ਜਾਂਗੇ ਜਾਂ ਮਾਰਾਂਗੇ, ਸਾਡੇ ਕੋਲ ਇੱਕੋ ਹੀ ਟੀਚਾ ਹੈਗਾ, ਸਾਡੇ ਅਦਾਰੇ ਨੂੰ ਬਚਾਉਣਾ, ਆਪਣੇ ਰੁਜ਼ਗਾਰ ਨੂੰ ਬਚਾਉਣਾ, ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣਾ।
ਅੱਜ ਬੱਸ ਕੋਈ ਵੀ ਨਹੀਂ ਚੱਲੇਗੀ ਜੀ? ਸਾਰੀ ਬੱਸਾਂ ਬੰਦ ਨੇ।
ਫਿਲਹਾਲ ਅਸੀਂ ਟੇਢੀਆਂ ਕਰਤੀਆਂ, ਸਾਰੀਆਂ ਬੱਸਾਂ ਬੰਦ ਨੇ ਜੀ। ਸੰਗਰੂਰ ਡਿਪੂ ਦੇ ਵਿੱਚੋਂ ਕੋਈ ਵੀ ਗੱਡੀ ਨਹੀਂ ਚੱਲੂਗੀ।
ਕੀ ਨਾਮ ਹੈ?
ਨਾਮ ਮੇਰਾ ਬਲਜੀਤ ਸਿੰਘ, ਮੈਂ ਸੰਗਰੂਰ ਡਿਪੂ 'ਚ ਕਮੇਟੀ ਮੈਂਬਰ ਹਾਂ ਜੀ।
ਬਲਜੀਤ ਸਿੰਘ ਜੀ, ਸੁਬਾਹ ਦਾ ਟਾਈਮ ਹੈ, ਅੱਜ ਕੀ ਹੋਇਆਗਾ? ਤੁਸੀਂ ਧਰਨਾ ਰੋਡ ਜਾਮ ਕਰ ਰੱਖੀ ਹੈ, ਪੈਟਰੋਲ ਦੀਆਂ ਬੋਤਲਾਂ ਤੁਹਾਡੇ ਹੱਥ 'ਚ ਹੈ ਜੀ।
ਬਿਲਕੁਲ ਜੀ, ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਵੀ ਪਹਿਲਾਂ ਵੀ 4 ਸਾਲ ਹੋ ਗਏ ਸਰਕਾਰ ਨਾਲ ਸਾਨੂੰ 50 ਤੋਂ ਵੱਧ ਮੀਟਿੰਗਾਂ ਹੋ ਚੁੱਕੀਆਂ ਨੇ, ਜੋ ਕਿ ਸਾਡੇ ਹੱਕੀ ਮੰਗਾਂ ਨੇ। ਬਾਕੀ ਅੱਜ ਤੁਹਾਨੂੰ ਦੱਸਣਾ ਚਾਹੁੰਦਾ, ਇਹ ਕਿਲੋਮੀਟਰ ਦੇ ਟੈਂਡਰ ਖੁੱਲ੍ਹਣ ਦੇ ਸੰਬੰਧ ਦੇ ਵਿੱਚ ਧਰਨਾ ਲੱਗਿਆ, ਜਦ ਕਿ ਜਥੇਬੰਦੀ ਦਾ ਕੋਈ ਪ੍ਰੋਗਰਾਮ ਨਹੀਂ ਸੀ ਇੱਦਾਂ ਦਾ। ਅੱਜ ਸਿਰਫ ਗੇਟ ਰੈਲੀਆਂ 11 ਵਜੇ ਤੋਂ 1 ਵਜੇ ਤੱਕ ਗੇਟ ਰੈਲੀਆਂ ਦਾ ਹੀ ਪ੍ਰੋਗਰਾਮ ਸੀ, ਜਦ ਕਿ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਸਾਡੇ ਆਗੂਆਂ ਨਾਲ ਨਜਾਇਜ਼ ਧੱਕਾ ਕਰਕੇ ਸਵੇਰ 4 ਵਜੇ ਜਾਂ ਰਾਤੀ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਤਾਂ ਹੀ ਸਾਡੇ ਵੱਲੋਂ ਅੱਜ ਇਹ ਪ੍ਰੋਟੈਸਟ ਕਰਕੇ ਰੋਡ ਬੰਦ ਕੀਤਾ ਗਿਆ।
ਕਦੋਂ ਕਿੱਥੇ ਅਰੈਸਟ ਕੀਤਾ ਗਿਆ ਜੀ?
ਆਪਾਂ ਘਰਾਂ ਵਿੱਚ ਹੀ, ਪਿੰਡਾਂ ਵਿੱਚ ਜਾ ਕੇ ਜੋ ਸਾਡੇ ਸੀਨੀਅਰ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅੱਜ ਤੁਹਾਡਾ ਸ਼ਾਂਤਮਈ ਪ੍ਰੋਟੈਸਟ ਸੀਗਾ ਜੀ?
ਹਾਂਜੀ ਹਾਂ, ਅੱਜ ਬਿਲਕੁਲ ਕੋਈ PRTC ਦੇ ਵਿੱਚ ਕੋਈ ਬਲੌਕ ਕਰਨ ਦਾ, ਕੋਈ ਹੜਤਾਲ ਦਾ ਕੋਈ ਪ੍ਰੋਗਰਾਮ ਸੀ। 11 ਵਜੇ ਤੋਂ 1 ਵਜੇ ਤੱਕ ਸ਼ਾਂਤੀਪੂਰਵਕ ਰੋਡ ਤੋਂ ਸਾਈਡ ਤੇ ਹੋ ਕੇ ਗੇਟ ਰੈਲੀਆਂ ਕਰਨ ਦਾ ਪ੍ਰੋਗਰਾਮ ਸੀ, ਜਦ ਕਿ ਇਹ ਸਾਨੂੰ ਮਜਬੂਰਨ ਰੋਡ ਤੇ ਬੈਠਣਾ ਪਿਆ, ਹੜਤਾਲ ਕਰਨੀ ਪਿਆ, ਜਦ ਕਿ ਸਾਡੇ ਆਗੂਆਂ ਨਾਲ, ਸੀਨੀਅਰ ਆਗੂਆਂ ਨਾਲ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਧੱਕਾ ਕਰਕੇ ਘਰਾਂ ਵਿੱਚੋਂ ਘਰਾਂ ਜਾ ਕੇ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਆਗੂਆਂ ਨੂੰ ਅਰੈਸਟ ਕੀਤਾ ਗਿਆ।
ਆਹ ਪੈਟਰੋਲ ਦੀਆਂ ਬੋਤਲਾਂ ਤੁਸੀਂ ਫੜੀਆਂ ਨੇ?
ਬਿਲਕੁਲ ਜੀ, ਬਿਲਕੁਲ, ਅਸੀਂ ਆਪਣੇ ਅਦਾਰੇ ਨੂੰ ਬਚਾਉਣ ਵਾਸਤੇ ਬਿਲਕੁਲ ਤਤਪਰ ਹਾਂ। ਅਸੀਂ ਆਪਣੇ ਬੱਚਿਆਂ ਦਾ ਪੇਟ ਪਾਲਣ ਵਾਸਤੇ 10-10 ਸਾਲ ਹੋ ਗਏ, 15-15 ਸਾਲ ਹੋ ਗਏ ਅਸੀਂ ਇਸ ਅਦਾਰੇ ਵਿੱਚ ਕੰਮ ਕਰ ਰਹੇ ਹਾਂ। ਜਦ ਕਿ ਮਾਨ ਸਰਕਾਰ ਆਈ ਸੀ, ਸਾਨੂੰ ਲਾਰੇ ਲਾ ਕੇ ਲੋਟੂ ਸਰਕਾਰ ਆਈ ਸੀ ਵੀ ਤੁਹਾਨੂੰ ਰੁਜ਼ਗਾਰ ਤੁਹਾਡੇ ਪੱਕੇ ਕੀਤੇ ਜਾਣਗੇ। ਅੱਜ ਇਹ ਕਹਾੜਾ ਵਾਰ-ਵਾਰ ਸਾਡੇ ਤੇ ਕਿਲੋਮੀਟਰਾਂ ਦਾ ਕਹਾੜਾ ਲੈ ਕੇ ਆ ਰਿਹਾ, ਜਦ ਕਿ ਅਸੀਂ ਸਰਕਾਰ ਨੂੰ ਮੀਟਿੰਗਾਂ ਦੇ ਵਿੱਚ ਦੱਸ ਚੁੱਕੇ ਹਾਂ ਵੀ ਇਹ ਕਿਲੋਮੀਟਰਾਂ ਦਾ ਜੋ ਕਿਲੋਮੀਟਰ ਗੱਡੀਆਂ ਨੇ ਸਾਡੇ ਮਹਿਕਮੇ ਨੂੰ ਖੋਰਾ ਲਾ ਰਹੀਆਂ ਨੇ, ਘਾਟੇ ਦਾ ਸੌਦਾ ਨੇ। ਬਿਲਕੁਲ ਸਾਡੇ ਜੋ ਮੁਲਾਜ਼ਮ ਸਾਥੀ ਨੇ ਉਹਨਾਂ ਨੂੰ ਘਰ ਤੋਰਨ ਦਾ ਇਹ ਵਸੀਲਾ ਨੇ ਇੱਕ। ਸੋ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਪਹਿਲਾਂ ਵੀ ਮੀਟਿੰਗਾਂ ਕਰ ਚੁੱਕੇ ਹਾਂ। ਇਹ ਇਹਨਾਂ ਨੂੰ ਇਹ ਅੱਗੇ ਐਕਸਟੈਂਡ ਕਰੀ ਜਾਂਦੇ ਆ, ਤਰੀਕਾਂ ਲੈ ਕੇ ਅੱਗੇ ਐਕਸਟੈਂਡ ਕਰੀ ਜਾਂਦੇ ਆ, ਪਰ ਇਹਨੂੰ ਵਾਪਸ ਨਹੀਂ ਲੈ ਰਹੇ।